ਸਰ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਪੰਜ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਹੈ, ਕੀ ਕਹਿਣਾ ਚਾਹੋਗੇ?
ਇਹ ਇੱਕ ਆਪਣੇ ਇੰਚਾਰਜ ਸੀਆਈਏ ਇੰਸਪੈਕਟਰ ਨਵਪ੍ਰੀਤ, ਇਹਨਾਂ ਦੀ ਟੀਮ ਕੋਲ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਸੀਗੀ ਕਿ ਇੱਕ ਸੁਖਚੈਨ ਸਿੰਘ ਨਾਂ ਦਾ ਵਿਅਕਤੀ ਹੈਗਾ ਜੋ ਗੱਡੀਆਂ ਤੇ ਮੋਟਰਸਾਈਕਲ ਵਗੈਰਾ ਇਹਨਾਂ ਨੂੰ ਚੋਰੀ ਅ, ਚੋਰੀ ਵੀ ਕਰਦਾ ਹੈ ਤੇ ਅੱਗੇ ਫਿਰ ਉਸ ਤੋਂ ਬਾਅਦ ਵੇਚ ਦਿੰਦਾ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਸੀਆਈਏ ਦੀ ਟੀਮ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਸੁਖ- ਅ, ਸੁਖਚੈਨ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਅ, ਜਿਸ ਟਾਈਮ ਉਹਨੂੰ ਗ੍ਰਿਫਤਾਰ ਕੀਤਾ ਉਸ ਉਸ ਟਾਈਮ ਉਹ ਇੱਕ ਮਰੂਤੀ ਗੱਡੀ ਤੇ ਸੀਗਾ ਤੇ ਜੋ ਗੱਡੀ ਉਹ ਵੀ ਗੱਡੀ ਚੋਰੀ ਦੀ ਪਾਈ ਗਈ। ਉਸ ਤੇ ਕੰਮ ਅੱਗੇ ਕਰਦੇ ਹੋਏ ਇਹਨਾਂ ਨੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਚਾਰ ਹੋਰ ਬੰਦਿਆਂ ਨੂੰ ਨੋਮੀਨੇਟ ਕੀਤਾ ਜੀ, ਜਿਨ੍ਹਾਂ ਦਾ ਨਾਮ ਨਿਸ਼ਾਂਤ ਮਹਿੰਦਰਾ, ਗੁਰਦੀਪ ਸਿੰਘ, ਪ੍ਰਤੀਕ ਸ਼ਰਮਾ ਤੇ ਆਕਾਸ਼ਦੀਪ ਸਿੰਘ ਹੈ। ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਕਿ ਜਿਹੜੇ ਸੁਖਚੈਨ ਸਿੰਘ ਤੇ ਆਕਾਸ਼ਦੀਪ ਹੈ, ਇਹ ਗੱਡੀਆਂ ਦਾ ਮੋਟਰਸਾਈਕਲ ਵਗੈਰਾ ਚੋਰੀ ਕਰਦੇ ਹਨ। ਚੋਰੀ ਕਰਕੇ ਇਹ ਅੱਗੇ ਨਿਸ਼ਾਂਤ, ਗੁਰਦੀਪ ਜਾਂ ਪ੍ਰਤੀਕ ਹੈ, ਇਹ ਚੋਰੀ ਦਾ ਸਮਾਨ ਜਿਹੜਾ ਖਰੀਦਦੇ ਹਨ ਤੇ ਇਹ ਇਹਨਾਂ ਨੂੰ ਨੋਮੀਨੇਟ ਕਰਕੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਸਾਰਿਆਂ ਕੋਲੋਂ ਹੁਣ ਦੋ ਗੱਡੀਆਂ ਤੇ ਸੱਤ ਮੋਟਰਸਾਈਕਲ ਰਿਕਵਰ ਹੋਏ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਚੋਰੀਆਂ ਦੀ ਵਾਰਦਾਤਾਂ ਨੂੰ ਜਿਹੜਾ ਅੰਜਾਮ?
ਇਸ ਅ, ਇਸ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਬਟ ਜੋ ਪ੍ਰੀਲਿਮਿਨਰੀ ਹਜੇ ਤੱਕ ਸਾਹਮਣੇ ਆਇਆ ਹੈ, ਜੋ ਸੁਖਚੈਨ ਸਿੰਘ ਹੈਗਾ ਜੀ, ਜਿਹਦੇ ਕੋਲੋਂ ਮਰੂਤੀ ਰਿਕਵਰ ਹੋਈ ਹੈ, ਉਸ ਤੇ ਪਹਿਲਾਂ ਛੇ ਮੁਕੱਦਮੇ ਦਰਜ ਨੇ ਜੀ। ਤਾਂ ਜੋ ਇਹ ਇਹ ਛੇ ਮੁਕੱਦਮੇ ਦਰਜ ਨੇ, ਬਾਕੀਆਂ ਬਾਰੇ ਅਸੀਂ ਹਜੇ ਸਾਰੀ ਪੜਤਾਲ ਕਰ ਰਹੇ ਹਾਂ। ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ ਤੇ ਡਿਊਰਿੰਗ ਦਾ ਇਨਵੈਸਟੀਗੇਸ਼ਨ ਸਾਰਾ ਕਲੀਅਰ ਕਰਾਂਗੇ।
ਸਰ, ਇਹ ਬੇਸਿਕ ਕੰਮ ਕੀ ਕਰਦੇ ਸੀ?
ਕੰਮ ਕੋਈ ਅਹ, ਵੈਸੇ ਤਾਂ ਅਸੀਂ ਕਲੀਅਰ, ਬਟ ਜਿੱਦਾਂ ਕੋਈ ਗੱਡੀਆਂ ਦਾ ਕੰਮ ਕਰਦਾ ਸੀ, ਕੋਈ ਕੋਈ ਸੇਲ ਪਰਚੇਸ ਸੀ, ਕੋਈ ਠੀਕ ਹੈ, ਕੋਈ ਕਬਾੜੀਆ ਇਹਨਾਂ ਚੋਂ ਇੱਕ ਦੋ ਹੈਗੇ ਜਿਹੜਾ ਕਬਾੜ ਵਗੈਰਾ ਦਾ ਵੀ ਕੰਮ ਕਰਦੇ ਹਨ, ਤੋ ਇਦਾਂ ਦੇ ਕੰਮ ਕਰਦੇ।
ਤੇ ਰਹਿਣ ਵਾਲੇ ਸਰ ਇਹ ਕਿੱਥੋਂ ਦੇ ਆ ਜੀ?
ਇਹ ਜਿਹੜੇ ਟੋਟਲ ਪੰਜ ਜਾਣੇ ਜੀ, ਪ- ਪੰਜਾਂ ਚੋਂ ਤਿੰਨ ਜਾਣੇ ਤਾਂ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਨੇ ਤੇ ਦੋ ਜਾਣੇ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਨੇ।
ਸਰ, ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਕੀ ਮੈਸੇਜ ਹੈ?
ਦੇਖੋ, ਇਹਦੇ ਵਿੱਚ ਬਹੁਤ ਕਲੀਅਰ ਹੈ ਜੀ, ਅਗਰ ਕੋਈ ਵੀ ਇਦਾਂ ਦਾ ਵਾਰ-ਵਾਰ ਜੁਰਮ ਕਰਦੇ ਹਨ ਜਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਜਿੱਦਾਂ ਇਹ ਹੁਣ ਚੋਰੀਆਂ ਕਰਦੇ ਨੇ, ਅੱਗੇ ਵੇਚਦੇ ਨੇ, ਇਹਨਾਂ ਨੇ ਆਪਣੇ ਗਰੁੱਪ ਬਣਾ ਰੱਖੇ ਨੇ, ਤਾਂ ਆਰਗੇਨਾਈਜ਼ ਸਿੰਡੀਕੇਟ ਹੈ। ਤਾਂ ਅਸੀਂ ਇਸ ਸੰਬੰਧਿਤ ਜਿਹੜੀਆਂ ਧਾਰਾਵਾਂ ਹੈਗੀਆਂ ਬੀਐਨਐਸ ਦੀਆਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਜੋ ਕਿ ਅਟਰੈਕਟ ਬੇਸਿਕਲੀ ਵਾਰ-ਵਾਰ ਕਰਨ ਵਾਲਿਆਂ ਤੇ ਹੁੰਦੀਆਂ ਤੇ ਜਿਨ੍ਹਾਂ ਨੇ ਇਦਾਂ ਦੇ ਸਿੰਡੀਕੇਟ ਬਣਾ ਰੱਖੇ ਨੇ, ਤਾਂ ਅਸੀਂ ਉਹਨਾਂ ਨੂੰ ਸਖਤ ਤੋਂ ਸਖਤ ਧਾਰਾਵਾਂ ਦਾ ਯੂਜ਼ ਕਰਕੇ ਅਸੀਂ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਹਨਾਂ ਦਾ ਕੋਈ ਰਿਮਾਂਡ ਹਾਸਲ ਵੀ ਕੀਤਾ ਹੈ?
ਹਾਂਜੀ, ਅੱਜ ਪੇਸ਼ ਕੀਤਾ ਜੀ ਤੇ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ।